ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਸੀਂ ਪਹੁੰਚ ਚੁੱਕੇ ਜੀ ਆਪਦੇ ਕੰਮ ਤੇ ਕਰਾਂ। ਹਾਂਜੀ, ਦਿਖਾਤੇ ਜੀ ਆਲੂ ਬੁਖਾਰੇ। ਆਹ ਲਓ ਜੀ। ਲਓ ਜੀ, ਜਗ੍ਹਾ ਤੁਹਾਨੂੰ ਬਾਅਦ ਚ ਦੱਸਾਂਗੇ ਜੀ ਸਾਡੀ ਕਿੱਥੋਂ ਤੱਕ ਆ ਗਈ। ਪਹਿਲਾਂ ਸਾਡੇ ਇਹ ਜਿਹੜੇ ਫਲਾਂ ਦੇ ਬੂਟੇ ਐ ਉਹ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਉਹ ਗਏ ਜੀ ਸਾਡੇ ਫੋਰਮੈਨ ਸਾਹਿਬ। ਇਹ ਆਹ ਚੱਲਦਾ ਪਿਆ ਜੀ ਆਪਣਾ ਕੰਮ, ਕਰੋ ਜੀ ਚੈੱਕ। ਦੋ ਤਿੰਨ ਮਹੀਨੇ ਹੋ ਗਏ ਜੀ। ਆਹ ਦੇਖੋ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਿੰਮੂ।
ਹੈ ਜੀ?
ਸਿੰਮੀ।
ਸਿੰਮੀ, ਚੱਕ ਤੇਰੀ ਵੀ ਕਰੀਏ ਡੰਮੀ। ਲਓ ਜੀ, ਆਹ ਚੱਲੀ ਜਾਂਦਾ ਜੀ ਉੱਪਰ ਕੰਮ। ਉੱਪਰ ਦੇਤਾ ਜੀ ਆਪਾਂ ਨੇ ਠੇਕਾ। ਹਾਂਜੀ,
ਖਾ ਕੇ ਆਏਗਾ?
ਤੇ ਨੀਚੇ ਆਪਾਂ। ਹਾਂਜੀ ਦੱਸੋ।
ਕੁਰਬਾਨੀ ਖਾ ਕੇ ਆਏਗਾ?
ਖੁਰਬਾਨੀ?
ਹਾਂ।
ਹਾਂ ਜੀ, ਆਹ ਦੇਖੋ ਜੀ ਪੇਡੇ ਜਿਹੜੇ ਇਹ ਨੇ ਆਪਣੇ ਨਾ ਜੀ, ਉਹ ਵੈਸੇ ਉਹ ਨੀਚੇ ਥੱਲੇ ਆ ਗਿਆ ਜੀ ਪਹਾੜੀਆਂ ਦੇ। ਆਪਣੀ ਜਿਹੜੀ ਨਿਸ਼ਾਨਦੇਹੀ ਹੈ ਉਹ ਤੁਹਾਨੂੰ ਚਸ਼ਿਆ ਚਮਕਦੀ ਨਹੀਂ। ਤੇ ਆਹ ਸੀ ਖੁਰਬਾਨੀ। ਇਹ ਹੌਲੀ ਹੌਲੀ ਕਰਨਗੇ ਜੀ ਇਹ ਕਵਰ, ਹਜੇ ਕੰਮ ਚੱਲੀ ਜਾਂਦਾ ਹੈ। ਆਹ ਲਓ ਜੀ, ਆਹ ਇੱਕ ਮਿੱਤਰ ਪਿਆਰਾ ਮੈਨੂੰ ਕਹਿੰਦਾ ਬਲਵਿੰਦਰ ਥੱਲੇ ਆ ਜਾ, ਕਹਿੰਦਾ ਖੁਰਬਾਨੀ ਖਾ ਕੇ ਆਈਏ। ਤੂੰ ਖੁਰਬਾਨੀ ਖਾਂਦਾ ਖਾਂਦਾ ਕਿਤੇ ਕੁਰਬਾਨੀ ਨਾ ਖਾ ਜੀ। ਹਾਂ, ਕਿਤੇ ਨਾਲ ਮੈਨੂੰ ਉਹ ਕਰਦੇ। ਖੜ੍ਹ ਜਾ ਖੜ੍ਹ ਜਾ, ਇੰਨੀ ਵੀ ਕਾਹਲੀ ਨਾ ਕਰ, ਹੱਥ ਫੜ ਕੇ ਲੈ ਜਾਣਾ ਪਊ ਮੈਨੂੰ। ਫੋਰਮੈਨ ਸਾਹਿਬ ਕਿੱਧਰ ਗਏ? ਹਾਂਜੀ, ਲਓ ਜੀ, ਇੱਕ ਮਿੰਟ ਮੈਂ ਥੱਲੇ ਜਾਂਦਾ ਜੀ। ਇਹ ਆਹ ਜੀ ਥੱਲੇ ਦੀ ਪੌੜੀ। ਇਹ ਮੈਂ ਕਹਿੰਦਾ ਲੈ ਭਾਈ ਹੱਥ ਪਾ ਲਈ, ਉਹ ਤੇਰੀ ਭੈਣ।
ਦੇਖੀ।
ਆਹ ਦੇਖੋ ਜੀ, ਆਹ ਦੇਖੋ ਜੀ ਨਜ਼ਾਰੇ। ਇੱਧਰ ਚੱਲੀ ਜਾਂਦਾ ਜੀ, ਇੱਧਰੋਂ ਉੱਪਰੋਂ ਆਉਂਦਾ ਜੀ ਪਹਾੜੀ ਪਾਣੀ ਸਾਰਾ। ਉਹ ਦੇਖੋ ਦੂਰੋਂ ਦੂਰ ਤੋਂ ਲੈ ਕੇ ਉਹ ਉਸੇ ਕਰਟੀਸੀ ਤੇ ਦੇਖੋ ਜੀ। ਆਹ ਦੇਖੋ ਜੀ, ਥੱਲੇ ਆਵਾਜ਼ ਆਉਂਦੀ ਹੈ ਜੀ। ਆਹ ਕੀ ਖੜਕ ਪਿਆ? ਆਹ ਦੇਖੋ ਜੀ, ਜਿਹੜਾ ਕੰਮ ਆਪਣਾ ਚੱਲ ਰਿਹਾ ਜੀ ਉੱਪਰ। ਆਹ ਦੇਖੋ ਜੀ, ਮਾਰੋ ਜੀ ਝਾਤੀ। ਦੇਖੋ ਜੀ, ਸਾਰਾ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ, ਇੱਕ ਮਿੰਟ ਬਾਈ, ਇੱਥੇ ਹੀ ਆ ਗਿਆ। ਆਹ ਦੇਖੋ ਜੀ, ਆਹ ਸਾਡਾ ਮਿੱਤਰ ਪਿਆਰਾ ਨਾ, ਜਿਹੜਾ ਮੈਂ ਖੁਰਬਾਨੀ ਖਾਣੀ ਹੈ, ਆ ਗਿਆ ਮਿੱਤਰਾਂ ਨਾਲ ਹੀ ਆ ਗਿਆ ਤੇਰੇ ਮੈਂ। ਇੱਕ ਮਿੰਟ, ਮੈਂ ਵੀ ਉਤਰਦਾ ਥੱਲੇ, ਧਿਆਨ ਰੱਖਣਾ ਪਊ ਮਾੜਾ ਜਿਹਾ।
ਹੌਲੀ ਹੌਲੀ ਚੱਲ ਮਿੱਤਰਾ ਕਾ ਰਸਤਾ ਪਹਾੜ ਦਾ। ਖਾ ਲੈ ਵੀ ਭਾਈ ਮੁੰਡਿਆ, ਲੈ ਵੀ। ਅੱਜ ਇੱਥੇ ਖਾੜਾ ਲਾਉਣ ਨਹੀਂ ਆਏ ਜੀ ਆਪਾਂ, ਇੱਥੇ ਇੱਥੇ ਆਪਾਂ ਕੰਮ ਕਰਨ ਆਏ ਆ।
ਕੁਰਬਾਨੀ ਖਾਣ ਆਏ।
ਖਰਵਾਨੀ ਖਾਣ ਆਏ ਆ, ਖਾੜਾ ਨਹੀਂ ਖਰਵਾਨੀ। ਆਹ ਦੇਖੋ ਜੀ, ਆਹ ਭਰਿਆ ਪਿਆ ਜੀ ਸਾਡੀ ਖਰਵਾਨੀ, ਇਹਦੇ ਵਿੱਚ ਹੀ ਆ ਗਈ ਜੀ ਸਾਰੇ ਇਹ ਫਲ ਨਾ, ਜਿੰਨਾ ਇਹਨਾਂ ਨੇ ਬਾਗ ਇੱਥੇ ਲਾਉਣਾ ਹੈ। ਆਹ ਦੇਖੋ ਜੀ, ਕਿਰੀਆਂ ਪਈਆਂ ਨੇ ਸਾਰੀਆਂ। ਇੱਧਰ ਮਾਰੋ ਝਾਤੀ, ਥੱਲੇ ਵੀ ਨਾ ਹੋ ਜਾਏ ਕਿਤੇ, ਬਹੁਤ ਕਿਰਿਆ ਪਿਆ ਜੀ ਫਲ ਥੱਲੇ, ਹਜੇ ਮਤਲਬ ਗੌਰ ਨਹੀਂ ਹੈਗੀ ਨਾ ਜੀ। ਆਹ ਦੇਖੋ ਜੀ, ਦੇਖੋ ਜੀ ਨੀਚੇ ਨੀਚੇ ਬਹੁਤ ਗਿਰਿਆ ਪਿਆ ਜੀ ਫਲ। ਆਹ ਦੇਖੋ ਜੀ ਇੱਧਰ ਇੱਧਰ ਥੋੜ੍ਹਾ ਜਿਹਾ ਖਤਰੇ ਦੀ ਝੰਡੀ ਹੈ ਜੀ, ਇੱਧਰ ਨਹੀਂ ਆਪਾਂ ਜਾ ਸਕਦੇ ਹਲੇ। ਬਾਬਾ ਮਿਹਰ ਕਰੇ। ਜੋ ਵੀ ਇੱਥੇ ਆਉਂਦਾ ਹੈ, ਭਾਵੇਂ ਇੱਥੋਂ ਦਾ ਵਸਨੀਕ ਹੈ, ਭਾਵੇਂ ਇੱਥੋਂ ਬਾਹਰ ਚੱਲ ਕੇ ਆਉਂਦਾ ਕੋਈ ਪਰਦੇਸੀ, ਭਾਵੇਂ ਇੱਥੇ ਕਿਸੇ ਦਾ ਕਾਰੋਬਾਰ ਚੱਲ ਰਿਹਾ, ਸਭ 'ਤੇ ਬਾਬਾ ਮਿਹਰ ਕਰੇ, ਸਭ ਨੂੰ ਤੰਦਰੁਸਤੀਆਂ ਦੇਵੇ। ਲਓ ਜੀ, ਆਪਣਾ ਉੱਥੋਂ ਕੰਮ ਸਟਾਰਟ ਹੈ। ਹੁਣ ਅਸੀਂ ਖਾ ਕੇ ਖਰਵਾਨੀ ਅਤੇ ਕੰਮ ਪ੍ਰਤੀ ਕੋਈ ਕਰਦੇ ਹਾਂ ਕੁਰਬਾਨੀ। ਲਓ ਜੀ, ਸੂਰਜ ਦੇਵਤਾ ਜੀ ਆ ਗਿਆ। ਪਹਿਲਾਂ ਇੱਥੇ ਬਾਰਿਸ਼ ਹੋਈ ਗਈ ਜੀ, ਹੁਣ ਹਟੀ ਸੀ ਥੋੜ੍ਹੀ ਜਿਹੀ, ਤਾਂ ਕਰਕੇ ਅਸੀਂ ਆ ਗਏ ਇੱਥੇ। ਇੱਕ ਖਰਵਾਨੀ ਦਾ ਉਹ ਸੀਗਾ ਜੀ ਪੇਡਾ। ਹੂੰ।